ਸ੍ਰੀ ਰਾਗ ਮਹੱਲਾ ਪੰਜਵਾਂ। ਪਹਿਲੇ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ।
ਭਾਈ ਮੱਖਣ ਸ਼ਾਹ ਦਾ ਬਾਬਾ ਸੀ ਜਿਹੜਾ, ਇਹ ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਦੀ ਸ਼ਰਨ ਅੰਮ੍ਰਿਤਸਰ ਸਾਹਿਬ ਮਹਾਰਾਜ ਮੰਜੀ ਸਾਹਿਬ ਗੁਰੂ ਕੇ ਬਾਗ ਵਿੱਚ ਦੀਵਾਨ ਸਜਿਆ ਹੋਇਆ ਬੈਠੇ ਹੈ। ਸੰਗਤਾਂ ਦਰਸ਼ਨ ਦੇਖ ਦੇਖ ਕੇ ਪ੍ਰਸੰਨ ਹੋ ਰਹੀ ਹੈ। ਗਰੀਬ ਨਵਾਜ਼ ਸਤਿਗੁਰੂ ਸੱਚੇ ਪਾਤਸ਼ਾਹ ਤੇਜੀ ਪਾਤਸ਼ਾਹ ਸੰਗਤਾਂ ਨੂੰ ਦਰਸ਼ਨ ਦੇ ਕੇ ਕਿਰਤਾਰਥ ਕਰ ਰਹੇ ਹੈ। ਇਹ ਸ਼ਰਨ ਵਿੱਚ ਆ ਕੇ ਬੇਨਤੀ ਕੀਤੀ, ਮਹਾਰਾਜ ਮੇਰੇ ਬਜ਼ੁਰਗ ਨੂੰ ਜਿਵੇਂ ਸਤਿਗੁਰੂ ਰਾਮਦਾਸ ਸਾਹਿਬ ਨੇ ਉਪਦੇਸ਼ ਬਖਸ਼ਿਆ, ਉਵੇਂ ਮੇਰੇ ਤੇ ਵੀ ਕਿਰਪਾ ਕਰੋ। ਸੁਣ ਕੇ ਮਹਾਰਾਜ ਨੇ ਬੰਜਾਰਿਆਂ ਦੇ ਪ੍ਰਥਾਂ ਹੈ। ਇਹ ਸ਼ਬਦ ਪੰਜਵੇਂ ਪਾਤਸ਼ਾਹ ਉਚਾਰਨ ਕਰਦੇ ਹਨ ਪਹਿਰੇ ਦਾ।
ਪਹਿਲੇ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ।
ਸਤਿਗੁਰੂ ਮਹਾਰਾਜ ਸਾਹਿਬ ਕਹਿੰਦੇ ਨੇ, ਹੋ ਜੀਵ ਰੂਪੀ ਬੰਜਾਰੇ, ਇਹ ਮਿੱਤਰ ਪਰਮੇਸ਼ਰ ਦੀ ਅੰਸ਼ ਹੋਣੇ ਕਰਕੇ ਉਹਨੇ ਉਮਰ ਦੇ ਪਹਿ ਹਿੱਸੇ ਵਿੱਚ
ਘਰ ਪਾਇ ਕਾ ਉਦਰੈ ਮਾਹਿ।
ਤੇ ਭਾਈ ਪੈਂਤੜਾ ਧਰਨਾ ਕੀਤਾ। ਉਦੋਂ ਮਾਤਾ ਦੇ ਗਰਭ ਵਿੱਚ ਰਗਤ ਬਿੰਦ ਕਰਕੇ ਜਦੋਂ ਪਹਿਲਾਂ ਗੋਲਾ ਜਿਹਾ ਬਣ ਜਾਂਦਾ ਹੈ ਪਾਣੀ ਦੇ, ਉਸ ਪਾਣੀ ਤੇ ਜਿੰਨ ਤੂੰ ਧਰਿਆ, ਉਹ ਇਹ ਪੈਂਤੜਾ ਰੱਖਣਾ ਗਰਭ ਦੇ ਵਿੱਚ। ਜਦੋਂ ਬਾਲਕ ਨਿਸ਼ਚਿਤ ਹੋਣਾ ਹੈ, ਇਹ ਤੇਰਾ ਪੈਂਤੜਾ ਰੱਖਣਾ ਕੀਤਾ, ਤੇਰੇ ਤਾਈਂ ਜਮਾਉਣ ਵਾਸਤੇ, ਪੈਦਾ ਕਰਨ ਵਾਸਤੇ ਟਿਕਾਇਆ ਗਿਆ ਗਰਭ ਦੇ ਵਿੱਚ। ਵਾਹਿਗੁਰੂ ਨੇ ਆਪ ਦੀ ਜੋਤ ਪਾ ਕੇ ਇਹ ਤੇਰਾ ਰਗਤ ਤੇ ਬਿੰਦ ਦਾ ਥੈਲਾ ਕਾਇਮ ਕੀਤਾ, ਬਣਾਉਣਾ ਕੀਤਾ, ਇਹ ਤੇ ਪੈਂਤੜਾ ਰੱਖਿਆ। ਜਿਵੇਂ ਚੜ੍ਹਨ ਵਾਲੇ ਜਿਹੜੇ ਹੁੰਦੇ ਹਨ ਉਹ ਕਸੌਟੀ ਪੱਤੀ ਵਾਲੇ ਜਾਂ ਪਹਿਲਵਾਨ, ਪਹਿਲਾਂ ਉਹ ਆਪਦਾ ਦਿਨ ਦੱਸ ਕੇ ਉਹ ਫਿਰ ਆ ਕੇ ਕੁਸ਼ਤੀ ਕਰਨ ਵਾਸਤੇ ਪੈਂਤੜਾ ਰੱਖਦੇ ਹੈ। ਇਸੇ ਪ੍ਰਕਾਰ ਤੈਨੂੰ ਮਾਤਾ ਦੇ ਗਰਭ ਵਿੱਚੋਂ ਪੈਂਤੜਾ ਰੱਖਿਆ ਤੂੰ ਜਿਹੜਾ ਰਗਤ ਬਿੰਦ ਦਾ ਸਰੀਰ ਇਕੱਤਰ ਹੋ ਕੇ ਬਣਨ ਲੱਗਾ ਹੈ। ਪਰ ਪਾਲ ਤਾਂ ਉਹਦੇ ਮਾਹ ਸੱਚੇ ਪਾਤਸ਼ਾਹ ਜੀ ਨੇ ਮਾਤਾ ਦੀ ਧਰਨ ਵਿੱਚ ਉਹਦੇ ਪੇਟ ਦੇ ਵਿੱਚ ਉਹਦੇ ਤਾਈਂ ਪੌਣਾ ਕੀਤਾ, ਮਹਾਰਾਜ ਦੀ ਆਗਿਆ ਨਾਲ ਪੈਦਾ ਜਨਮ ਧਾਰਿਆ। ਤੇ
ਦਸੀ ਮਾਸੀ ਮਾਨਸ ਕੀਆ ਵਣਜਾਰਿਆ ਮਿੱਤਰਾ।
ਨੌ ਮਹੀਨੇ ਜਦੋਂ ਗੁਜ਼ਰ ਗਏ, ਦਸਵਾਂ ਮਹੀਨਾ ਲੱਗਦਿਆਂ ਹੋਇਆ ਇਹਨੂੰ ਮਨੁੱਖਾਂ ਦੇ ਵਿੱਚ ਪੈਦਾ ਕੀਤਾ। ਇਹ ਜੀਵ ਰੂਪੀ ਬੰਜਾਰੇ ਮਿੱਤਰ,
ਕਰ ਮੂਲਤ ਕਰਮ ਕਮਾਇ।
ਤੈਂ ਜਿੰਨੇ ਕਰਮ ਕਮਾਏ ਸੀ ਉਹਦੀ ਮੋਹਲਤ ਅਰਸਾ ਬਣਾਤਾ, ਪਰਾਲਬਧ ਬਣਾ ਕੇ ਕਿ ਇੰਨੇ ਸਾਲ ਜੀਵੇਗਾ, ਇੰਨਾ ਤੇਰਾ ਜਸ ਹੋਵੇਗਾ, ਇੰਨਾ ਤੂੰ ਪ੍ਰਤਾਪ ਪਾਵੇਗਾ, ਇੰਨੀ ਤੇਰੇ ਕੋਲ ਵਿੱਦਿਆ ਹੋਵੇਗੀ, ਇੰਨੀ ਤੇਰੇ ਕੋਲ ਦੌਲਤ ਹੋਵੇਗੀ, ਇੰਨਾ ਤੇਰਾ ਤਜਸ ਹੋਵੇਗਾ। ਜੋ ਵੀ ਤੇਰੀ ਕਰਨੀ ਸੀ ਉਹਦੇ ਅਨੁਸਾਰ
ਕਰ ਮੂਲਤ ਕਰਮ ਕਮਾਇ।
ਮੋਹਲਤ ਅਰਸਾ ਬਣਾਤਾ, ਹੱਦ ਬਣਾਤੀ। ਜਿਹੜੇ ਤੇਰੇ ਕੀਤੇ ਕਰਮ ਸੀ ਇੰਨੇ ਚਿਰ ਤੂੰ ਮੈਨੂੰ ਪ੍ਰਾਪਤ ਹੋ ਸਕਦਾ। ਜੇ ਨਿਸ਼ਕਾਮ ਕਰਮਾਂ ਨੂੰ ਕਰੇਗਾ ਤੇ ਹੋਰ ਤੇਰੇ ਖੁਦ ਚਿੱਤ ਹੋਣੀ ਧਰਤੀ ਕਰਕੇ ਮੈਨੂੰ ਮਿਲ ਪਵੇਗਾ। ਇਹ ਕੀਤੇ ਕਰਮਾਂ ਅਨੁਸਾਰ ਮੋਹਲਤ ਬਣਾਤੀ।
ਵੀ ਇੰਨੇ ਸਾਲ ਤੇਰੀ ਉਮਰ ਬਣਦੀ ਹੈ, ਇੰਨੇ ਸਾਲ ਜੀਵੇਗਾ, ਇੰਨੇ ਮਹੀਨੇ, ਇੰਨੇ ਦਿਨ, ਇੰਨੇ ਰਾਤਾਂ, ਇਹ ਅਰਸਾ ਬਣਾ ਦਿੱਤਾ ਮਹਾਰਾਜ ਜੀ ਨੇ।
ਮੋਹਲਤ ਕਰ ਦੀਨੀ ਕਰਮ ਕਮਾਣੇ।
ਜਿਹੜੇ ਤੂੰ ਪਹਿਲੇ ਜਨਮ 'ਚ ਕਰਮ ਕੀਤੇ ਸੀ ਉਹਦੇ ਅਨੁਸਾਰ ਮੋਹਲਤ ਹੱਦ ਬਣਾਤੀ ਤੇਰੀ, ਅਰਸਾ ਬਣਾਤਾ ਕਿ ਇੰਨੇ ਸਾਲ ਹੀ ਜੀਵੇਗਾ, ਉਹ ਤੋਂ ਵੱਧ ਨਹੀਂ ਜੀ ਸਕੇਗਾ।
ਜੈਸਾ ਲਿਖਤ ਧੁਰ ਪਾਇਆ।
ਜਿਹਾ ਜਿਹਾ ਤੇਰਾ ਕਰਤੱਵ ਸੀ ਉਹ ਧੁਰੋਂ ਵਾਹਿਗੁਰੂ ਲੇਖ ਪਾਤਾ ਤੇਰੇ ਮੱਥੇ ਤੇ। ਜਿਸ ਕੈਦੀ ਨੂੰ ਕੈਦ ਕਰਨਾ ਹੋਵੇ ਉਹਨੂੰ ਜਿੰਨੇ ਸਾਲ ਦੀ ਕੈਦ ਉਹਦੇ ਪਤਾ ਮੱਥੇ ਗਲ 'ਚ ਪਾ ਲਈ ਹੈ। ਇਸੇ ਪ੍ਰਕਾਰ ਉਸ ਦੇਹ ਦੇ ਅੰਦਰ ਤੈਨੂੰ ਪ੍ਰਵੇਸ਼ ਕਰਨ ਵਾਸਤੇ ਮੋਹਲਤ ਅਰਸਾ ਬਣਾ ਕੇ ਕਰ
ਕਰ ਮੋਹਲਤ ਕਰ ਦੀਨੀ ਕਰਮ ਕਮਾਣੇ।
ਉਹ ਜਿਹੜੇ ਕਰਮ ਕਮਾਏ ਸੀ ਉਹਦੇ ਅਨੁਸਾਰ ਹੱਦ ਬਣਾਤੀ ਪਰਾਲਬਧ ਦੀ।
ਜੈਸਾ ਲਿਖਤ ਧੁਰ ਪਾਇਆ।
ਜਿਹਾ ਜਿਹਾ ਤੂੰ ਲਿਖਤ ਤੇਰੀ ਕਰਨੀ ਸੀ ਉਹ ਤੇਰੇ ਕਰਮ ਅਨੁਸਾਰ ਧੁਰੋਂ ਵਾਹਿਗੁਰੂ ਨੇ ਲਿਖਤ ਪਾਤਾ। ਜਿਹਾ ਜਿਹਾ ਤੇਰਾ ਕਰਮ ਸੀ ਉਹ ਜਿਹਾ ਲਿਖਤ ਲੇਖ ਪਾਤਾ ਮਹਾਰਾਜ ਨੇ। ਕਰੀ ਲੋਹ ਕਲਮ ਲਿਖੇ ਲੇਖ ਮਾਥੇ।
ਮਾਤ ਪਿਤਾ ਭਾਈ ਪੁੱਤ ਬਨਤਾ।
ਅਤੇ ਤੇਰੇ ਮਾਂ ਪਿਓ ਆਦਿਕ ਪੈਦਾ ਹੋਏ ਤੇ ਫਿਰ ਅੱਗੇ ਤੂੰ ਜੋ ਤਕੜਾ ਹੋਇਆ ਤੇਰੇ ਪੁੱਤਰ ਹੋਏ, ਤੇਰੀ ਇਸਤਰੀ ਆਦਿਕ ਹੋਈ।
ਤਿਨ ਭੀਤਰ ਪ੍ਰਭੂ ਸੰਜੋਇਆ।
ਉਹਨਾਂ ਦੇ ਭੀਤਰ ਵਿੱਚ ਤੈਨੂੰ ਵਾਹਿਗੁਰੂ ਨੇ ਸੰਜੋਇਆ, ਸੰਜੋਗ ਕਰ ਦਿੱਤਾ, ਮਿਲਾ ਦਿੱਤਾ, ਤੈਨੂੰ ਭਲੀ ਪ੍ਰਕਾਰ ਜੋੜ ਦਿੱਤਾ। ਉਹਨਾਂ ਸੰਬੰਧੀਆਂ ਵਿੱਚ ਮਿਲ ਗਿਆ ਤੇ ਕਹਿਣ ਲੱਗੇ ਵੀ ਇਹ ਸਾਡਾ ਪਿਤਾ ਹੈ, ਇਹ ਮੇਰੀ ਇਸਤਰੀ ਹੈ, ਇਹ ਮੇਰਾ ਪਤੀ ਹੈ, ਇਸ ਪ੍ਰਕਾਰ ਇਹ ਮੇਰੀ ਮਾਂ, ਇਹ ਮੇਰਾ ਪਿਓ ਹੈ। ਉਹਨਾਂ ਦੇ ਵਿੱਚ ਸੰਜੋਗ ਦਾ ਭਲੀ ਪ੍ਰਕਾਰ ਜੋੜ ਦਿੱਤਾ, ਤੈਨੂੰ ਸੰਜੋਗੀ ਬਣਾ ਦਿੱਤਾ।
ਕਰਮ ਸੁਕਰਮ ਕਰਾਏ ਆਪੇ।
ਮੇਰਾ ਵਾਹਿਗੁਰੂ ਜਿਨ੍ਹਾਂ ਤੇ ਕਰਮ ਕਿਰਪਾ ਦ੍ਰਿਸ਼ਟੀ ਕਰਦਾ ਹੈ, ਉਹਨਾਂ ਤੋਂ ਸੁਕਰਮ ਸ਼੍ਰੇਸ਼ਟ ਕਰਮ ਨਿਸ਼ਕਾਮ ਕਰਮ ਆਪ ਹੀ ਕਰਵਾ ਲੈਂਦਾ ਹੈ।
ਤਿਸ ਜਨ ਕੈ ਵਸ ਕਿਛ ਨਾਹਿ।
ਉਹ ਜੀਵ ਵਾਹਿਗੁਰੂ ਦੀ ਰਜ਼ਾ 'ਚ ਚੱਲਦੇ ਹੈ। ਉਹ ਕਹਿੰਦੇ ਜੀਵ ਦੇ ਵੱਸ ਕੀ ਹੈ, ਮੇਰਾ ਵਾਹਿਗੁਰੂ ਸਾਨੂੰ ਸਮਾਨ ਕਰਮ ਕਰਾਉਂਦਾ ਤੇ ਆਪ ਹੀ ਸੁਕਰਮ ਸ਼੍ਰੇਸ਼ਟ ਕਰਮ ਵਿਸ਼ੇਸ਼ ਪੁੰਨਾਂ ਵਾਲੇ ਕਰਮ, ਸੁਕਰਮ ਮੱਧਮ ਦੇ ਕਰਮ, ਜਿਹਦੇ 'ਚ ਕੁੱਲ ਕੋ ਪੁੰਨ ਸਮਾਨ ਹੋਣ ਤੇ ਜਿਨ੍ਹਾਂ ਵਿੱਚ ਹੋਰ ਕਰਤੂਤ ਦੀ ਰਾਸ਼ੀ ਲੋਭ ਆਦਿਕਾਂ ਦੇ ਸੁਭਾਅ ਹੋਣ, ਉਹ ਮੱਧਮ ਹੁੰਦੇ ਹੈ। ਅਤੇ ਸੁਕਰਮ ਚੰਗੇ ਕਰਮ ਸ਼੍ਰੇਸ਼ਟ ਕਰਮ, ਪੁੰਨ ਦਾਨ ਕਰਨਾ, ਗਰੀਬੀ ਰੱਖਣੀ, ਪਰ ਪੁੰਨੇ ਨੀਚ ਛਡਾਈਏ, ਪੁੰਨ ਕਰਕੇ ਨੀਵੇਂ ਛਡਾਉਣਾ, ਹੰਕਾਰ ਛੱਡਣਾ, ਇਸ ਪ੍ਰਕਾਰ ਦਾ ਜਿਹੜਾ ਜੀਵਨ ਹੋਣਾ ਇਹ ਸੁਕਰਮ ਕਰਮ ਹੋਣਗੇ। ਇਸ ਪ੍ਰਕਾਰ ਕਰਮ ਸੁਕਰਮ, ਕਰਮ ਸਮਾਨ ਕਰਮ ਤੇ ਸੁਕਰਮ ਸ਼੍ਰੇਸ਼ਟ ਕਰਮ ਬੱਧੇ।
ਕਰਾਏ ਆਪੇ।
ਆਪ ਹੀ ਮੇਰਾ ਵਾਹਿਗੁਰੂ ਜੀਵਾਂ ਦੀ ਕਰਨੀ ਅਨੁਸਾਰ ਜੋ ਵੀ ਤੇਰੀ ਪਰਾਲਬਧ ਬਣੀ ਹੈ ਉਹ ਅਨੁਸਾਰ ਪ੍ਰੇਰਤ ਬਣ ਕੇ ਕਰਾਉਂਦਾ ਆਪ ਹੀ ਹੈ।
ਤਿਸ ਜਨ ਕੈ ਵਸ ਕਿਛ ਨਾਹਿ।
ਉਹ ਜੀਵ ਜਿਵੇਂ ਕੈਦੀ ਕੋਹਲੂ ਚ ਪੀਰ ਦੇ ਤੇ ਚੱਕੀ ਬੰਦ ਕਰਦੇ ਆ, ਇਵੇਂ ਭਾਈ ਇਹ ਜੀਵ ਦੇ ਕਰਮਾਂ ਦੀ ਮਾਰ ਪਈ ਹੋਈ ਹੈ, ਇਹਦੇ ਵੱਸ ਨਹੀਂ ਕੁਝ ਰਹਿ ਗਿਆ ਹੈ। ਉਹ ਕਰਮਾਂ ਅਨੁਸਾਰ ਉਹਨੂੰ ਤੋਰਿਆ ਫੇਰਿਆ ਜਾਂਦਾ ਹੈ। ਵਾਹਿਗੁਰੂ ਦੀ ਆਦੇਸ਼ ਹੈ।
ਕਹੋ ਨਾਨਕ ਪ੍ਰਾਣੀ ਪਹਿਲੇ ਪਹਿਰੈ,
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਹੈ ਪ੍ਰਾਣਾ ਧਾਰੀ ਜੀਵ, ਇਹ ਉਮਰ ਦੇ ਪਹਿਲੇ ਪਹਿਰ ਹਿੱਸੇ ਵਿੱਚ
ਘਰ ਪਾਇ ਤਾ ਉਦਰੈ ਮਾਤ।
ਇਸ ਪ੍ਰਕਾਰ ਮਾਤਾ ਦੇ ਵਿੱਚ ਪੈਂਤੜਾ ਰੱਖਣਾ ਕੀਤਾ। ਉਹਨਾਂ ਮਾਤਾ ਦੇ ਘਰ ਦੇ ਅੰਦਰ, ਧਰਮ ਦੇ ਅੰਦਰ ਹੈ, ਨਾਭੀ ਚੱਕਰ ਦੇ ਅੰਦਰ ਇਹ ਕੋਈ ਕਰਨਾ ਕੀਤਾ।
ਦੂਜੈ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ।
ਦੂਜਾ ਉਮਰ ਰੂਪੀ ਰਾਤ ਦਾ ਪਹਿਰ ਜਦੋਂ ਆਇਆ, ਉਹ ਜੀਵ ਰੂਪੀ ਵਣਜਾਰੇ ਮਿੱਤਰ,
ਭਰ ਜਵਾਨੀ ਲਹਿਰੀ ਦੇਹ,
ਉਸ ਵੇਲੇ ਜਿਹੜੀ ਜਵਾਨੀ ਭਰ ਗਈ, ਲਹਿਰਾਂ ਕਾਮ ਆਦਿਕਾਂ ਨੂੰ ਉੱਠਣ ਲੱਗ ਗਈਆਂ, ਸੰਕਲਪ ਬਾਹਲੇ ਉੱਠਣ ਲੱਗ ਗਏ। ਜਦੋਂ ਸੂਰਜ ਚੜ੍ਹੇ ਤਾਂ ਕਮਲ ਦੀਆਂ ਪੰਖੜੀਆਂ ਚੜ੍ਹ ਜਾਣ ਖਿੜ ਜਾਂਦੀਆਂ, ਐ ਜਵਾਨੀ ਨੂੰ ਸੂਰਜ ਦੇ ਚੜ੍ਹਨੇ ਕਰਕੇ ਫਿਰ ਕਿਤ ਰੂਪੀ ਕਮਲ ਦੀਆਂ ਪੰਖੜੀਆਂ ਇੱਛਾ ਰੂਪ ਖਿੜ ਆਈਆਂ। ਉਹਨਾਂ ਦੇ ਅਨੇਕ ਪ੍ਰਕਾਰ ਦੀਆਂ ਵਾਸ਼ਨਾ ਰੂਪ ਮਹਿਕਾਂ ਨਿਕਲਣ ਲੱਗ ਗਈਆਂ। ਕਦੇ ਕਿਸੇ ਪਾਸੇ ਦੀ ਵਾਸ਼ਨਾ ਫਿਰਦੀ ਹੈ, ਕਦੇ ਕਿਸੇ ਪਾਸੇ ਦੀ। ਇਸ ਪ੍ਰਕਾਰ ਜਵਾਨੀ ਰੂਪੀ ਸੂਰਜ ਦੇ ਚੜ੍ਹਨ ਨਾਲ ਤੇਰੇ ਅੰਦਰ ਬਹੁਤ ਵਾਸ਼ਨਾ ਰੂਪੀ ਕਲੀਆਂ ਖਿੜ ਗਈਆਂ।
ਬੁਰਾ ਭਲਾ ਨਾ ਭਰ ਜਵਾਨੀ ਲਹਿਰੀ ਦੇ,
ਇਹ ਜਵਾਨੀ ਜਿਹੜੀ ਭਰੀ ਹੋਈ ਹੈ, ਜਿਹਨੂੰ ਨਦੀ ਲਹਿਰਾਂ ਦਿੰਦੀ ਹੈ, ਐ ਕਾਮ ਦੀਆਂ ਲਹਿਰਾਂ ਉੱਠਣ ਲੱਗ ਜਾਂਦੀ ਹੈ। ਉਸ ਵਕਤ ਕਿਸੇ ਤੋਂ ਕੋਈ ਬੰਦੇ 'ਚ ਖਿਆਲ ਨਹੀਂ, ਇਹ ਨਹੀਂ ਗੁਰ ਤੇਰੇ ਦੇ ਦੇਖ ਪਰਾਈਆਂ ਚੰਗੀਆਂ, ਮਾਵਾਂ ਭੈਣਾਂ ਧੀਆਂ ਜਾਣੇ, ਇਹ ਸੰਕਲਪ ਹੀ ਭੁੱਲ ਗਏ। ਸਭਨਾਂ ਦੇ ਅੰਦਰ ਵਿਕਾਰ ਦ੍ਰਿਸ਼ਟੀ ਦੇ ਨਾਲ ਤੱਕਦਾ ਰਹਿੰਦਾ ਹੈ।
ਬੁਰਾ ਭਲਾ ਨਾ ਪਛਾਣਈ ਵਣਜਾਰਿਆ ਮਿੱਤਰਾ।
ਬੁਰਾ ਭਲਾ ਨਾ ਪਛਾਣੇ, ਬੁਰਾ ਹੈ ਪਰਾਏ ਘਰ ਨੂੰ ਤੱਕਣਾ। ਜਿਹੜਾ ਪਰਾਏ ਘਰ ਨੂੰ ਤੱਕਦਾ ਹੈ, ਪਰ ਨਾਰੀ ਕੇ ਹੇਤ ਚੰਦੋ ਕਾ ਲੰਕ ਲਗਾਏ, ਪਰ ਨਾਰੀ ਕੇ ਭਜੇ ਸੀਸ ਦਾ ਸੀਸ ਗਵਾਏ, ਪਰ ਨਾਰੀ ਕੇ ਹੇਤ ਸਹਿਸ ਬਾਸੇ ਭਗਤ ਆਏ। ਇਸ ਪ੍ਰਕਾਰ ਪਰ ਨਾਰੀ ਪੈਣੀ ਛੁਰੀ ਜਾਨੋ, ਮਤ ਸੁਹਾਵੋ ਅੰਗ ਕਾਲ ਵਿਆਪੇ ਤਨ ਮਾਨੋ। ਸੋ ਪਰ ਨਾਰੀ ਕੇ ਹੇਤ ਸੋ ਜੋ ਪੁਰਸ਼ ਲੋਕਾਂ ਦੇ ਕਰਮ ਕਰਦੇ ਹਾਥ ਅੰਤ ਸਾਨ ਕੀ ਮਤ ਹਾਥ ਲੋਭੀ ਕੇ ਮਰਹੀ। ਲੋਭੀ ਪੈਰਾਂ ਵਰਗੀ ਮੌਤ, ਹੱਥੋਂ ਪੈਰਾਂ ਦੇ ਮਰ ਜਾਂਦੇ ਜਿਹੜੇ ਇਹੋ ਜਿਹੇ ਆਪਣੇ ਆਪ ਨੂੰ ਯੋਧੇ ਕਰਦੇ ਹੈ, ਪਰਾਏ ਘਰਾਂ ਨੂੰ ਤੱਕਦੇ ਹੈ। ਇਹ ਬੁਰਾ ਹੈ ਪਰਾਏ ਘਰ ਦਾ ਤੱਕਣਾ। ਰਾਵਣ ਵਰਗੇ ਨਾਸ ਹੋ ਗਏ, ਦੁਰਯੋਧਨ ਵਰਗੇ ਦੋ ਬਸਤਰ ਉਚਾਰਨ ਕਰਕੇ ਹੀ ਸਾਰੇ ਮਾਰੇ ਗਏ। ਸੋ ਇਸ ਪ੍ਰਕਾਰ ਪਰਾਏ ਘਰ ਦਾ ਤੱਕਣਾ ਬਹੁਤ ਬੁਰਾ ਹੈ। ਇਹ ਭਲਾ ਹੈ ਆਪਣੇ ਧਰਮ ਵਿੱਚ ਰਹਿਣਾ, ਆਪਣੀ ਪਤਨੀ ਨੂੰ ਆਪਣੀ ਪਤਨੀ ਕਰਕੇ ਜਾਣਨਾ, ਉਸ ਤੋਂ ਸਹੀ ਚੰਗੀ ਬਸ ਦਾ ਚੱਲਣਾ, ਇਹ ਭਲਾ ਹੈ ਕਰਤੱਵ।
ਭਲਾ ਨਾ
ਵੇਦ ਸ਼ਾਸਤਰ ਕਰਕੇ ਅਰਧ ਸਰੀਰ ਦੀ ਨਾਰ ਪਛਾਣੀ ਗਈ ਹੈ, ਵੇਦ ਸ਼ਾਸਤਰਾਂ ਦੀ ਆਗਿਆ ਹੈ। ਇਸ ਕਰਕੇ ਇਹ ਭਲਾ ਹੈ ਆਪਣੇ ਗ੍ਰਸਤ ਵਿੱਚ। ਏਕਾ ਨਾਰੀ ਜਤੀ ਹੋ ਪਰ ਨਾਰੀ ਧੀ ਭੈਣ ਵਖਾਣੇ, ਇਹ ਭਲੇ ਤੇ ਬੁਰੇ ਨੂੰ ਭਲਾ ਬੁਰਾ ਭਲਾ ਨਾ।
ਬੁਰਾ ਭਲਾ ਨਾ ਪਛਾਣਈ ਵਣਜਾਰਿਆ ਮਿੱਤਰਾ।
ਇਹ ਜੀਵ ਰੂਪੀ ਵਣਜਾਰੇ ਮਿੱਤਰ ਇਸ ਤਰ੍ਹਾਂ ਬੁਰਾ ਹੁੰਦਾ ਪਰਾਏ ਘਰ ਦਾ ਤੱਕਣਾ, ਚੋਰੀ ਕਰਨੀ ਬੁਰੀ ਹੈ, ਆਪਣਾ ਕਮਾ ਕੇ ਛਕਣਾ ਚੰਗਾ ਹੈ।
ਤੇ ਭਲਾ ਇਸੇ ਪ੍ਰਕਾਰ ਆਪਣੇ ਧਰਮ ਵਿੱਚ ਰਹਿਣਾ, ਉਹਦੀ ਪਛਾਣ ਹੀ ਨਹੀਂ ਕਰਦਾ। ਤੂੰ ਕਹਿੰਦਾ ਉਹ ਬਰਾਕਰ ਲੋਕਾਂ ਨੇ ਜੋ ਬਣਾ ਕੇ ਧਰਮ ਬਣਾ ਕੇ ਹੈ, ਜਿਹੜਾ ਨੌਜਵਾਨ ਆਦਮੀ ਜੋਰਾਂ ਵਾਲਾ ਕੁਝ ਵੀ ਕਰ ਲਵੇ ਉਹਨੂੰ ਸਾਰੇ ਹਜ਼ਮ ਹੋ ਜਾਂਦਾ ਹੈ। ਐ ਸਮਝੀ ਬੈਠੇ ਹੰਕਾਰ ਨਾਲ।
ਮਨ ਮੱਤਾ ਅਹੰਤੇ,
ਤੇਰਾ ਮਨ ਜਿਹੜਾ ਮਸਤ ਹੋਇਆ ਅਹੰ ਦੇ ਅਹੰ ਹੰਕਾਰ ਦੇ ਇਹ ਨਿਸ਼ਚੇ ਕਰਕੇ ਹਉਮੈ ਦੇ ਵਿੱਚ ਬਾਹਲਾ ਮਨ ਮਸਤ ਹੋ ਗਿਆ ਹੈ ਤੇਰਾ।
ਬੁਰਾ ਭਲਾ ਨਾ ਪਛਾਣੈ ਪ੍ਰਾਣੀ।
ਬੁਰਾ ਕੰਮ ਪਾਪ ਜਿਹੜਾ ਕਰਨੇ, ਸ਼ਰਾਬ ਪੀਣੀ, ਚੋਰੀ ਕਰਨੀ ਬਹੁਤ ਬੁਰੇ ਕੰਮ ਹੈ। ਪਰਾਏ ਘਰਾਂ ਨੂੰ ਤੱਕਣਾ ਇਹ ਭਲਾ ਹੈ, ਚੰਗੇ ਕੰਮ ਕਰਨੇ, ਨੇਕ ਪੁਰਖਾਂ ਦੀ ਸੰਗਤ ਕਰਨੀ, ਆਪ ਨੇਕੀ ਕਰਨੀ, ਇਸ ਗੱਲ ਦੀ ਪਛਾਣ ਨਹੀਂ ਕਰਦਾ ਹੈ ਪੁਰਾਣਾ ਧਾਰੀ ਜੀਵ।
ਆਗੈ ਪੰਥ ਕਰਾਰਾ,
ਅੱਗੇ ਪਰਲੋਕ ਦਾ ਜਿਹੜਾ ਰਾਹ ਬੜਾ ਕਰੜਾ ਹੈ, ਜਿਸ ਰਸਤੇ ਵਿੱਚ ਖੰਡੇ ਧਾਰ ਗਲੀ ਇੱਕ ਪੀੜੀ, ਲੇਖਾ ਲੀਜੇ ਤਿਲ ਜੇ ਪੀੜੀ। ਜਿਵੇਂ ਤੇਲ ਤਾਂ ਪਾਣੀ ਕੱਢਣ ਵਾਸਤੇ ਤਿਲ ਪੀੜੇ ਜਾਂਦੇ ਹੈ, ਉਹ ਕੋਹਲੂਆਂ ਦੀ ਨਹੀਂ ਨਰਕਾਂ 'ਚ ਪਾ ਕੇ ਪੀੜਿਆ ਜਾਵੇਗਾ। ਇਸ ਗੱਲ ਦੀ ਪਛਾਣ ਨਹੀਂ ਕਰਦਾ। ਅੱਗੇ ਬੜਾ ਕਰੜਾ ਪੰਥ ਰਸਤਾ ਹੈ।
ਪੂਰਾ ਸਤਿਗੁਰ ਪੂਰਾ ਸਤਿਗੁਰ ਕਬੂ ਨਾ ਸੇਵਿਆ।
ਪੂਰਨ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਦਾ ਕਦੇ ਵੀ ਤਾਂ ਸੇਵਨ ਭਜਨ ਨਹੀਂ ਕੀਤਾ। ਮੈਂ ਮੋਹ ਰੁਕੀ ਕੇਤ ਬਾਤ ਹੈ, ਉਹ ਕੁਰਾਦੀ ਕਰਿਆ ਰੇ। Guru_Nanak_Dev ਸੁਣਿਆ ਦੇਖਿਆ, ਫਿਰ ਫਿਰ ਗੁਰੂ ਵਾਸਨਾ ਕਰਿਆ ਰੇ। ਸਤਿਗੁਰੂ ਸੱਚੇ ਪਾਤਸ਼ਾਹ ਦਾ ਕਦੇ ਸੇਵਨ ਭਜਨ ਨਹੀਂ ਕੀਤਾ।
ਸਿਰ ਖਾਂਦੇ ਜਮ ਜੰਦਾਰਾ,
ਤੇਰੇ ਸੰਗਤ ਦੇ ਜਿਹੜੇ ਜਮ ਜਿੰਦ ਦੇ ਬੈਰੀ ਹੈ, ਜਮ ਜਿਹੜੇ ਜਲਾਦਾਂ ਦੀ ਨਿਆਈ ਹੈ, ਜੰਦਾਰ ਡੰਡਾ ਪਕੜ ਕਰਕੇ ਜਿੰਦੇ ਆਪ ਦੁਸ਼ਮਣ ਜਿਹੜੇ ਉਹ ਖੜੇ ਹਨ। ਮੁਲਕ ਸਸਰੂ ਤੇਰੇ ਪਸ਼ੂਆਂ ਨੂੰ ਬੂਝੈ।
ਧਰਮ ਰਾਏ ਜਮ ਪਕੜਤ ਬਬਰੇ।
ਉਹ ਬਬਰੇ ਕਮਲਿਆ, ਜੋ ਘਰ ਵਾਲਾ ਤੇਰੀ ਕਰਨੀ ਅਨੁਸਾਰ, ਕਰਤੂਤ ਭੈੜੀ ਅਨੁਸਾਰ ਤੈਨੂੰ ਦੰਡ ਦੇਣ ਵਾਸਤੇ ਪਕੜ ਲਵੇਗਾ।
ਤਬ ਕਿਆ ਜਵਾਬ ਕਰੇ।
ਉਸ ਵੇਲੇ ਕੀ ਜਵਾਬ ਦੇਵੇਗਾ ਕਿ ਮੈਂ ਆਹ ਚੰਗਾ ਕੰਮ ਨਹੀਂ ਕੀਤਾ, ਆਹ ਭੈੜੇ ਕੰਮ ਕੀਤੇ ਹੈ। ਉਹਨੂੰ ਜਵਾਬ ਕੀ ਤੇਰੇ ਮੂੰਹੋਂ ਨਿਕਲੇਗਾ? ਬੋਲਿਆ ਨਹੀਂ ਜਾਣਾ ਸ਼ਰਮਿੰਦਗੀ ਦੇ ਮਾਰੇ ਤੋਂ।
ਕਹੋ ਨਾਨਕ ਦੂਜੈ ਪਹਿਰੈ ਪ੍ਰਾਣੀ,
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਹੈ ਪੁਰਾਣਾ ਧਾਰੀ ਜੀਵ, ਉਮਰ ਦੇ ਦੂਜੇ ਪਹਿਰ ਜਵਾਨੀ ਵਿੱਚ
ਭਰ ਜੋਬਨ ਲਹਿਰੀ ਦੇ।
ਜਵਾਨੀ ਭਰੀ ਹੋਈ ਹੈ, ਤਾਂ ਮਾਰਗ ਤੋਂ ਲਹਿਰਾਂ ਤਾਂਘਾਂ ਉੱਠ ਰਹੀਆਂ ਹਨ।
ਤੀਜੈ ਪਹਿਰੈ ਰਹਿਣ ਕੈ
ਤ੍ਰਿਸ਼ਨਾ ਭਰੀ ਹੋਈ ਲਹਿਰਾਂ ਦਿੰਦੀ ਹੈ ਵਿਕਾਰਾਂ ਦੀਆਂ।
ਤੀਜੈ ਪਹਿਰੈ ਰਹਿਣ ਕੈ ਵਣਜਾਰਿਆ ਮਿੱਤਰਾ।
ਤੀਜਾ ਉਮਰ ਦਾ ਰੂਪੀ ਰਾਤ ਦਾ ਪਹਿਰ ਜਦੋਂ ਆ ਗਿਆ, ਵੇ ਜੀਵ ਕੀ ਬੰਜਾਰੇ ਮਿੱਤਰ,
ਵਿਖ ਸੰਚੈ ਅੰਧ ਅਗਿਆਨ,
ਉਸ ਵੇਲੇ ਭਰੀ ਹੋਈ ਜਵਾਨੀ ਵਿੱਚ ਪਹਿਲਾਂ ਖਾ ਪੀ ਕੇ ਗਵਾ ਲਿਆ ਜੋ ਕੁਛ ਸੀ ਘਰ ਮਾਪਿਆਂ ਦਾ, ਫਿਰ ਦੇਹ ਰੂਪੀ ਮਾਇਆ ਨੂੰ ਇਕੱਠੀ ਕਰਦਾ ਵੀ ਪਰਿਵਾਰ ਦਾ ਗੁਜ਼ਾਰਾ ਨਹੀਂ ਚੱਲਣਾ, ਕੋਈ ਨੌਕਰੀ ਕਰੋ, ਕੋਈ ਟੋਕਰੀ ਵਾਹੋ, ਕੋਈ ਮਜ਼ਦੂਰ ਬਣ ਕੇ ਕੰਮ ਕਰੋ। ਇਸ ਪ੍ਰਕਾਰ ਦੇਖੋ
ਜਿਤ ਸੰਚੈ ਅੰਧ ਅਗਿਆਨ।
ਅੰਧਤਾਈ ਦੇ ਕਰਕੇ ਅਗਿਆਨੀ ਜੀਵ ਅੰਧਾ ਹੋਇਆ ਅਗਿਆਨ ਕਰਕੇ ਵਿਚਾਰ ਰੂਪੀ ਨੇਤਰ ਜਿਹਦੇ ਖਤਮ ਹੋ ਚੁੱਕੇ ਹੈ। ਜੋ ਰੂਪ ਮਾਇਆ ਨੂੰ ਇਕੱਠੀ ਕਰਨਾ, ਜੋ ਰੂਪ ਕਾਂ ਹੈ ਕਿਸੇ ਨੂੰ ਜ਼ਹਿਰ ਦੇ ਕੇ ਮਾਰ ਦੇਣਾ, ਉਹ ਵੀ ਲੈ ਲੈਣੀ, ਕਿਸੇ ਧੋਖੇਬਾਜ਼ੀ ਕਰ ਲੈਣੀ, ਹਲ ਕਰ ਲੈਣਾ, ਉਹ ਦੋ ਰੂਪ ਇਕੱਠੀ ਕਰਦਾ ਅਗਿਆਨੀ।
ਮਿੱਤਰ ਕਲੱਤਰ ਮੋਹ ਲਪਟਿਆ ਵਣਜਾਰਿਆ ਮਿੱਤਰਾ।
ਉਹ ਕਾਹਦੇ ਵਾਸਤੇ? ਪੁੱਤਰਾਂ ਦੇ ਵਾਸਤੇ, ਕਲੱਤਰ ਇਸਤਰੀ ਦੇ ਮੋਹ ਵਾਸਤੇ, ਉਹਨਾਂ ਦੇ ਮੋਹ ਵਿੱਚ ਲੱਗ ਗਏ ਇਹ ਜੀਵ ਰੂਪੀ ਬੰਜਾਰੇ ਮਿੱਤਰ।
ਅੰਤਰ ਲਹਿਰ ਲੋਭਹਾਨ।
ਅੰਦਰ ਤੇਰੇ ਲਹਿਰ ਦੀ ਲੋਭ, ਲਹਿਰ ਹੈ ਜਿਹੜੀ ਲੋਭ ਦੀ ਤ੍ਰਿਸ਼ਨਾ, ਉਹ ਆ ਗਈ ਹੈ ਬੜੀ ਭਾਰੀ, ਉਹਦੇ ਕਰਕੇ ਲੋਹਾਇਮਾਨ ਹੋ ਰਿਹਾ ਹੈ ਤੂੰ।
ਅੰਤਰ ਲਹਿਰ ਲੋਭਹਾਨ ਪਰਾਨੀ।
ਅੰਦਰੋਂ ਤੇਰਾ ਤ੍ਰਿਸ਼ਨਾ ਦੀ ਲਹਿਰ ਨਾਲ ਚਿੱਤ ਲੋਹਾਇਮਾਨ ਹੋ ਰਿਹਾ ਹੈ ਪ੍ਰਾਣੀਆਂ।
ਤੂੰ ਪ੍ਰਭ ਚਿਤ ਨਾ ਆਵੈ।
ਉਹ ਪ੍ਰਭੂ ਸਮਰੱਥ ਜਿਹੜਾ ਤੇਰੇ ਚੇਤੇ ਨਹੀਂ ਕਦੇ ਹੁੰਦਾ, ਵਸਾਰੀ ਬੈਠਾ ਉਸ ਪਰਮੇਸ਼ਰ ਨੂੰ।
ਸਾਧ ਸੰਗਤ ਸਿਉ ਸੰਗ ਨਾ ਕੀਆ।
ਕਦੇ ਸਾਧ ਜਿਨ੍ਹਾਂ ਨੇ ਆਪਣੇ ਮਨ ਨੂੰ ਸਾਧਿਆ ਗੁਰਮੁਖਾਂ ਨੇ, ਉਹਨਾਂ ਨੂੰ ਸਹੀ ਭਲੀ ਪ੍ਰਕਾਰ ਗਤ ਜੋ ਪ੍ਰਾਪਤੀ ਹੈ ਵਾਹਿਗੁਰੂ ਦੀ, ਉਹਨਾਂ ਦੀ ਸੰਗਤ ਤੋਂ ਸੰਗਦਾ ਹੀ ਰਿਹਾ। ਇਹ ਰਾਮ ਵਿਸਾਰੋ ਹੈ ਮਾਨ, ਸਾਧ ਸੰਗਤ ਦੇ ਕਦੇ ਰਸਮ ਨਹੀਂ, ਸਾਧ ਸੰਗਤ ਕਦੇ ਨਹੀਂ ਕੀਨਾ, ਰਚੇ ਧੰਦੇ ਝੂਠ, ਝੂਠੇ ਧੰਦੇ ਤੂੰ ਰਚਿਆ ਰਿਹਾ। ਆਪ ਕੋ ਦੀਰੇ ਕਰ ਜਾਣੇ ਔਰ ਕੋ ਲਗ ਮਾਤ, ਆਪ ਨੂੰ ਵੱਡਾ ਮੰਨੀ ਬੈਠਾ ਰਿਹਾ, ਹੋਰ ਨਹੀਂ ਲਘੂ ਛੋਟੀ ਜਿਹੀ ਮਾਤਰਾ ਹੁੰਦੀ ਹੈ। ਸਿਹਾਰੀਆਂ ਤੇ ਅੰਕੜ ਆਦਿਕ ਤੋਂ ਮੁਕਤ ਇਹ ਸਮਝਿਆ ਆਪ ਨੂੰ ਦੀਰਘ ਵੱਡਾ ਮੰਨੀ ਬੈਠਾ। ਇਸ ਪ੍ਰਕਾਰ ਤੁੱਛ ਮਾਤਰ ਸਮਝਿਆ, ਹੋਰਨਾਂ ਦੇ ਤਾਈਂ ਇਹਦਾ ਹੰਕਾਰ ਕੀਤਾ।
ਸਾਧ ਸੰਗਤ ਸਿਉ ਸੰਗ ਨਾ ਕੀਆ।
ਸਾਧ ਸੰਗਤ ਤੋਂ ਸੰਗਦਾ ਹੀ ਰਿਹਾ, ਕਹਿੰਦੇ ਕੋਈ ਸ਼ਰਾਬ ਛਡਾਉਣਗੇ, ਅੰਮ੍ਰਿਤ ਛਕਣ ਨੂੰ ਕਹਿਣਗੇ, ਰਹਿਤ ਰੱਖਣ ਨੂੰ ਕਹਿਣਗੇ, ਕਦੇ ਸਾਥ ਹੀ ਨਾ ਕੀਤਾ, ਸੰਗਦਾ ਹੀ ਰਿਹਾ, ਭੈੜੇ ਆਦਮੀਆਂ ਨਾਲ ਮਲਾਪੀ ਬਣਿਆ ਰਿਹਾ।
ਬਹੁ ਜੋਨੀ ਦੁਖ ਪਾਵੈ।
ਇਸ ਕਰਕੇ ਉਹਦਾ ਫਲ ਤੈਨੂੰ ਇਹ ਮਿਲੇਗਾ। ਬਾਹਲੀਆਂ ਜੂਨਾਂ 'ਚ ਪੈ ਪੈ ਕੇ ਕਈ ਜਨਮ ਤੇ ਕੀਟ ਪਤੰਗਾ, ਕਈ ਜਨਮ ਦਾ ਮੀਨ ਕੁਰੰਗਾ, ਕਈ ਜਨਮ ਪੰਛੀ ਸਰਪ ਹੋਏ, ਇਸ ਪ੍ਰਕਾਰ ਦੁੱਖ ਹੀ ਪਾਵੇਗਾ।
ਸਿਰਜਣਹਾਰ ਵਿਸਾਰਿਆ ਸੁਆਮੀ।
ਜਿਹੜਾ ਜਗਤ ਨੂੰ ਰਚਣ ਵਾਲਾ ਪਰਮੇਸ਼ਰ ਹੈ, ਉਸ ਮਾਲਕ ਨੂੰ ਤੈਂ ਵਿਸਾਰ ਦਿੱਤਾ ਹੈ।
ਇਕ ਨਿਮਖ ਨ ਲੱਗੇ ਧਿਆਨ।
ਜਿਸ ਅੱਖ ਦੇ ਖੁੱਲ੍ਹਣ ਨੂੰ ਜਿੰਨਾ ਕਿੰਨੀ ਕੁ ਦੇਰ ਹੁੰਦੀ ਹੈ, ਇੰਨੇ ਚਿਰ ਵੀ ਤੇਰਾ ਧਿਆਨ ਨਹੀਂ ਲੱਗਾ ਮਹਾਰਾਜ ਵਿੱਚ।
ਕਹੋ ਨਾਨਕ ਪ੍ਰਾਣੀ ਤੀਜੈ ਪਹਿਰੈ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਹੈ ਪ੍ਰਾਣਾ ਧਾਰੀ ਜੀਵ, ਉਹਨਾਂ ਦੇ ਉਸ ਤੀਜੇ ਪਹਿਰ ਦੇ ਹਿੱਸੇ ਵਿੱਚ
ਜਿਤ ਸੰਚੇ ਅੰਧ ਅਗਿਆਨ।
ਅਗਿਆਨਤਾਈ ਕਰਕੇ ਅੰਨ੍ਹਾ ਹੋਇਆ ਹੋਇਆ ਜੋ ਮਾਇਆ ਨੂੰ ਇਕੱਠੀ ਕਰ ਰਿਹਾ ਹੈ। ਜਿਵੇਂ ਕੋਈ ਜ਼ਹਿਰ ਨੂੰ ਪੱਲੇ ਬੰਨ੍ਹ ਲਵੇ ਤਾਂ ਅੰਮ੍ਰਿਤ ਜਾਣ ਕੇ ਉਹ ਕਿਸੇ ਨੂੰ ਜ਼ਹਿਰ ਦੇਤੀ, ਕਿਸੇ ਨੂੰ ਮਾਰਤਾ, ਕਿਸੇ ਨੂੰ ਧੋਖੇਬਾਜ਼ੀ ਕਰ ਲਈ, ਐ ਇਕੱਠੀ ਕਰ ਰਿਹਾ ਅਗਿਆਨੀ ਅੰਧਾ।
ਚੌਥਾ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ।
ਚੌਥਾ ਜਦੋਂ ਉਹਨਾਂ ਨੂੰ ਕੋਈ ਰਾਤ ਦਾ ਪਹਿਰ ਆ ਕੇ ਪ੍ਰਾਪਤ ਹੋਇਆ, ਫਿਰ ਜੀਵ ਰੂਪੀ ਬੰਜਾਰੇ ਮਿੱਤਰ
ਦਿਨ ਨੇੜੇ ਆਇਆ ਸੋ।
ਉਹ ਗੁਰੂ ਜੀ ਦਾ ਨਾਮ ਸੁਣ ਕੇ ਤੂੰ ਸੁਣਨਾ ਹੀ ਕਹਿੰਦਾ, ਜੇ ਕੋਈ ਕਹੇ ਤੂੰ ਜਿਉਂਦਾ ਰਹੇ ਬੜਾ ਖੁਸ਼ ਹੁੰਦਾ, ਜੇ ਕਹੇ ਮਰ ਜਾਣਾ ਕਹਿੰਦੇ ਤੂੰ ਮਰ, ਤੇਰੇ ਮਾਪੇ ਮਰਨ, ਮੈਂ ਕਿਉਂ ਮਰਾਂ। ਉਹ ਦਿਨ ਜਿਸ ਦਿਨ ਨੂੰ ਸੁਣਨਾ ਹੀ ਨਹੀਂ ਤੂੰ ਚਾਹੁੰਦਾ, ਉਹ ਮੌਤ ਦਾ ਦਿਨ ਤੇਰਾ ਨੇੜੇ ਆ ਗਿਆ ਹੈ।
ਗੁਰਮੁਖ ਨਾਮ ਸੰਭਾਲ ਤੂੰ ਵਣਜਾਰਿਆ ਮਿੱਤਰਾ।
ਉਹ ਜੀਵ ਰੂਪੀ ਬੰਜਾਰੇ, ਇਹ ਮਿੱਤਰ ਹੈ, ਗੁਰਮੁਖਾਂ ਦੀ ਸੰਗਤ ਕਰਕੇ ਪਰਮੇਸ਼ਰ ਦੇ ਨਾਮ ਨੂੰ ਚੇਤੇ ਕਰ ਲੈ ਤੂੰ।
ਤੇਰਾ ਦਰਗਹਿ ਬੇਲੀ ਹੋ।
ਜੇ ਤੂੰ ਮਹਾਰਾਜ ਦੇ ਨਾਮ ਨੂੰ ਚੇਤੇ ਕਰੇਗਾ, ਤੇਰਾ ਸੱਚਖੰਡ ਦਰਗਾਹ ਵਿੱਚ ਬੇਲੀ ਸਹਾਇਕ ਹੋਵੇਗਾ, ਮਿੱਤਰ ਦੀ ਮਿਹਰ ਰੱਖਿਆ ਕਰਨ ਵਾਲਾ ਹੋਵੇਗਾ। ਬਾਹਰੋਂ ਦੁਨੀਆ ਵਿੱਚ ਦਰਵਾਜ਼ਾ ਜਿਹੜਾ ਅਤੇ ਹਿਰਦੇ ਵਿੱਚ ਤੇਰੀ ਬਹਿ ਜਗ੍ਹਾ ਵਿੱਚ ਵੀ ਉਹ ਤੇਰਾ ਸਹਾਇਕ ਹੋਵੇਗਾ।
ਗੁਰਮੁਖ ਨਾਮ ਸੰਭਾਲ ਪ੍ਰਾਣੀ।
ਗੁਰਮੁਖਾਂ ਦੀ ਸੰਗਤ ਕਰਕੇ ਨਾਮ ਨੂੰ ਚੇਤੇ ਕਰ ਹੈ ਪ੍ਰਾਣੀ, ਮਨਮੁਖਾਂ ਦੀ ਸੰਗਤ ਕਰਕੇ ਨਹੀਂ ਜਪਿਆ ਜਾਣਾ ਤੇਥੋਂ। ਮਨਮੁਖ ਹਰੈ ਕਰ ਸਕੇ ਮੈਲ ਨ ਸਕੀ ਧੋਏ।
ਅੰਤੇ ਹੋਏ ਸਖਾਈ।
ਉਹ ਗੁਰਮੁਖਾਂ ਦਾ ਜਿਹੜਾ ਨਾਮ ਹੈ ਜਪਾਇਆ ਹੋਇਆ ਤੇਰੇ ਅੰਤ ਦੇ ਵੇਲੇ ਸਹਾਇਕ ਹੋਵੇਗਾ।
ਇਹ ਮੋਹ ਮਾਇਆ ਤੇਰੇ ਸੰਗ ਨਾ ਚਾਲੈ।
ਇਹ ਜਿਹੜਾ ਮਾਇਆ ਦਾ ਮੋਹ ਤੈਨੂੰ ਲੱਗਾ ਹੋਇਆ ਹੈ, ਉਹ ਤੇਰੇ ਨਾਲ ਨਹੀਂ ਪਰਲੋਕ 'ਚ ਚੱਲੇਗਾ।
ਝੂਠੀ ਪ੍ਰੀਤ ਲਗਾਈ।
ਐ ਭਾਈ ਤੂੰ ਝੂਠੀ ਉਹਦੇ ਨਾਲ ਪ੍ਰੀਤ ਲਾ ਛੱਡੀ ਔਰ ਹੋਈ।
ਸਗਲੀ ਰੈਣ ਗੁਜ਼ਰੀ ਅੰਧਿਆਰੀ।
ਤੇਰੀ ਉਮਰ ਵਿੱਚ ਰਾਤ ਸਾਰੀ ਗੁਜ਼ਰ ਗਈ ਅਵਿਦਿਆ ਦੀ ਅੰਧਿਆਰੀ ਅੰਧੇਰੀ ਕਰਕੇ, ਅਵਿਦਿਆ ਦਾ ਐਸਾ ਅੰਧੇਰਾ ਪਿਆ ਹੋਇਆ ਤੇਰੇ ਅੰਦਰ, ਬਹੁਤ ਜਿਵੇਂ ਮੱਸਿਆ ਦੀ ਰਾਤ ਹੁੰਦੀ ਹੈ, ਐ ਸੱਚ ਰੂਪੀ ਚੰਦਰਮਾ ਨਹੀਂ ਪ੍ਰਤੀਤ ਹੁੰਦਾ ਤੈਨੂੰ। ਇਹ ਪਾਂਦਰ ਪੁਣੇ ਵਿੱਚ ਅੰਧਿਆਰੇ ਪੁਣੇ 'ਚ ਤੇਰੀ ਸਾਰੀ ਅਵਸਥਾ ਰੂਪੀ ਰਾਤ ਗੁਜ਼ਰ ਗਈ।
ਫੇਰ ਸਤਿਗੁਰ ਚਾਨਣ ਹੋ।
ਜੇ ਸਤਿਗੁਰਾਂ ਦੀ ਸੇਵਾ ਕਰੇ ਤਾਂ ਗਿਆਨ ਰੂਪੀ ਚਾਨਣ ਤੈਨੂੰ ਪ੍ਰਕਾਸ਼ ਹੋ ਸਕਦਾ ਹੈ।
ਕਹੋ ਨਾਨਕ ਪ੍ਰਾਣੀ ਚੌਥਾ ਪਹਿਰੈ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਹੋ ਪ੍ਰਾਣਾ ਧਾਰੀ ਜੀਵ ਉਮਰ ਦੇ ਚੌਥੇ ਪਹਿਰ ਹਿੱਸੇ ਵਿੱਚ
ਦਿਨ ਨੇੜੇ ਆਇਆ ਸੁਰ।
ਉਹ ਗੁਰੂ ਜਿਹੜਾ ਸਾਰਿਆਂ ਤੋਂ ਪਿੱਛੇ ਆ ਚੁੱਕਾ ਹੈ, ਜੋ ਦੁਨੀ ਜੋ ਆਇਆ ਸੋ ਸਭ ਕੋ ਜਾਸੀ, ਉਹ ਦਿਨ ਤੇਰੇ ਨੇੜੇ ਹੀ ਆ ਗਿਆ ਹੈ ਮੌਤ ਦਾ।
ਲਿਖਿਆ ਆਇਆ ਗੋਬਿੰਦ ਕਾ ਵਣਜਾਰਿਆ ਮਿੱਤਰਾ।
ਜਦੋਂ ਲਿਖਿਆ ਹੋਇਆ ਹੈ ਜਮਾਂ ਦੇ ਹੱਥੀਂ ਆ ਗਿਆ, ਉਹ ਜੀਵ ਤੂੰ ਬੰਜਾਰੇ ਮਿੱਤਰ,
ਉੱਠ ਚੱਲੇ ਕਮਾਣਾ ਸਾਥ।
ਉਸ ਵੇਲੇ ਉਹਨਾਂ ਦੇ ਨਾਲ ਸ਼ਸਤਰ ਜਿਹਨਾਂ ਕੋਲੇ ਕੁਹਾੜੇ ਤੇ ਕਮਾਣਾ ਆਦਿਕ ਹੈ, ਧਨਖ ਦਾਨ ਵਾਲੇ ਜਮਾਂ ਦੇ ਨਾਲ ਉਸ ਤੇ ਤੈਨੂੰ ਚੱਲਣਾ ਪਵੇਗਾ, ਤੂੰ ਅਟਕ ਨਹੀਂ ਸਕੇਗਾ ਉਹਨਾਂ ਦੇ ਅੱਗੇ। ਤੂੰ ਤੈਂ ਕਰਨ ਮਹਾਬਲੀ ਤੂੰ ਆਵਰੜੇ ਮੈਂ ਰਹਿ ਨਾ ਜਾ। ਜਿਹੜੇ ਕਰਨ ਵਰਗੇ ਬੜੇ ਬੜੇ ਬਲੀ ਸੀ ਜੰਗ ਤੇ, ਜਦੋਂ ਅੰਤ ਦਾ ਵੇਲਾ ਆਇਆ ਉਹ ਵੀ ਉਹਦੇ ਅੱਗੇ ਭਾਵ ਕਾਲ ਦੇ ਰਹਿ ਨਹੀਂ ਸਕੇ, ਸਾਰਿਆਂ ਨੂੰ ਉੱਥੇ ਦੁਨੀਆ ਤੋਂ ਕੂਚ ਕਰਨਾ ਪਿਆ। ਇਸ ਕਰਕੇ
ਉੱਠ ਚੱਲੇ ਕਮਾਣਾ ਸਾਥ।
ਉਹ ਕਮਾਉਣ ਵਾਲੇ ਭਗਤ ਤੀਰ ਵਾਲਿਆਂ ਜਮਾਂ ਦੇ ਨਾਲ ਤੈਨੂੰ ਉੱਠ ਕੇ ਚੱਲਣਾ ਪਵੇਗਾ। ਜਾਂ ਜਿਹੜਾ ਤੇਰਾ ਕਮਾਇਆ ਹੋਇਆ ਚੰਗਾ ਕੰਮ ਹੈ, ਉਹ ਭੈੜਾ ਕੰਮ ਹੈ, ਉਹ ਤੇਰੇ ਨਾਲ ਜਾਵੇਗਾ ਗਵਾਹੀ ਦੇਣ ਵਾਸਤੇ।
ਇਕ ਰੱਤੀ ਜ਼ੁਲਮ ਨਾ ਦੇਵਨੀ ਵਣਜਾਰਿਆ ਮਿੱਤਰਾ।
ਤੂੰ ਕਹੇਗਾ ਵੀ ਮੈਨੂੰ ਕੁਛ ਵੀ ਖਰਚ ਕਿਨਾਰਾ, ਸਾਰੇ ਤੁਹਾਡੇ ਵਾਸਤੇ ਬੱਕਰੇ ਛਤਰੀਆਂ ਦੀ ਕੁਰਬਾਨੀ ਦੇ ਦਿੰਦਾ, ਇਹ ਚੌਥਾ ਹਿੱਸਾ ਦਾਨ ਕਰ ਦਿੰਦਾ। ਉਹਨਾਂ ਨੂੰ ਤਰੱਕੀ ਮਾਤਰ ਵੀ ਤੈਨੂੰ ਜਦੋਂ ਦੇਰ ਨਹੀਂ ਲੱਗਣ ਦੇਣੀ ਹੋਗੀ ਵੀ ਵਣਜਾਰੇ ਮਿੱਤਰ।
ਓਨੀ ਤਕੜੇ ਪਾਏ ਹਾਥ।
ਉਹਨਾਂ ਨੇ ਬੜੇ ਤਕੜੇ ਜ਼ਬਰਦਸਤ ਹੱਥ ਪਾ ਲੈਣੇ ਆ, ਫੇਰ ਨਹੀਂ ਤੈਨੂੰ ਜਿਉਂਦਾ ਛੱਡਣਗੇ। ਰੋਗਾਂ ਰੂਪੀ ਬੜੇ ਤਕੜੇ ਹੱਥ ਪਾਏ ਹੋਏ ਉਹਨਾਂ ਨੇ।
ਲਿਖਿਆ ਆਇਆ ਪਕੜ ਚਲਾਇਆ।
ਜਦੋਂ ਲਿਖਿਆ ਅਖੀਰਲੇ ਸਾਹਾਂ ਦਾ ਆ ਗਿਆ ਦਿਨ, ਉਸ ਵੇਲੇ ਜਮਨ ਪਕੜ ਕੇ ਤੈਨੂੰ ਚਲਾ ਲਿਆ, ਤੋਰ ਲਿਆ ਪਰਲੋਕ ਨੂੰ।
ਮਨਮੁਖ ਸਦਾ ਦੁਹੇਲੇ।
ਜਿਹੜੇ ਮਨੁੱਖ ਲੋਕ ਹਨ ਉਹ ਤਾਂ ਹਮੇਸ਼ਾ ਹੀ ਦੁਖੀ ਰਹਿੰਦੇ ਆ।
ਜੀ ਪੂਰਾ ਸਤਿਗੁਰ ਸੇਵਿਆ,
ਜਿਨ੍ਹਾਂ ਜਿਨ੍ਹਾਂ ਨੂੰ ਪੂਰਨ ਸਤਿਗੁਰੂ ਸੱਚੇ ਪਾਤਸ਼ਾਹ ਦਾ ਸੇਵਨ ਭਜਨ ਕੀਤਾ ਹੈ,
ਸੇ ਦਰਗਹਿ ਸਦਾ ਸੁਹੇਲੇ।
ਉਹ ਵਾਹਿਗੁਰੂ ਦਰਗਾਹ ਵਿੱਚ ਸਦਾ ਸੁਖੀ ਹੋਣਗੇ। ਪਰਮੇਸ਼ਰ ਦੀ ਦਰਗਾਹ ਸਾਧ ਸੰਗਤ ਦੀ ਸੁਹੇਲੇ ਹੈ ਤੇ ਦਰ ਜੋ ਅੰਦਰ ਗਾਹ ਜਗ੍ਹਾ ਤੁਰਿਆ ਪਾਉਂਦੇ ਉਹਦੇ ਵਿੱਚ ਵੀ ਸੁਖਾਲੇ ਹੈ। ਤੇ ਦਰਗਾਹ ਸੱਚਖੰਡ ਦੀ ਸੁਹੇਲੇ ਸੁਖਾਲੇ ਹੈ ਪਰਲੋਕ ਵਿੱਚ। ਤੇ ਦਰ ਜੋ ਸਾਰਾ ਸੰਸਾਰ ਦੀ ਦਰਗਾਹ ਦਰ ਹੈ, ਇਸ ਗਾਹ ਜਗ੍ਹਾ ਦੀ ਸੁਖੀ ਹੈ।
ਕਰਮ ਕਰਮ ਧਰਤੀ ਸ੍ਰੀ ਜੁਗ ਅੰਤਰ।
ਜਿਹੜੇ ਦੁਨੀਆਂ ਦੇ ਕਰਮ ਆ ਨਾ, ਇਹ ਤਾਂ ਇੱਕ ਧਰਤੀ ਹੈ, ਕਰਮਾਂ ਦੀ ਧਰਤੀ ਹੈ ਸਰੀਰ ਜਿਹੜਾ। ਇਸ ਯੁੱਗ ਦੇ ਅੰਦਰ ਇਹ ਜਿਹੜਾ ਮਨੁੱਖਾ ਜਨਮ ਹੈ, ਇਹ ਕਰਮਾਂ ਦੀ ਧਰਤੀ ਹੈ। ਜੇ ਇਹ ਕਰਮ ਕਰਦਾ ਹੋਵੇ ਸਰੀਰ ਹੁੰਦਾ।
ਜੋ ਬੋਵੈ ਸੋ ਖਾਤ।
ਅੱਛਾ, ਸਰੀਰ ਦੀ ਧਰਤੀ ਹੈ, ਇਹ ਅੰਦਰ ਕਰਮਾਂ ਵਿੱਚ ਬੀਜ, ਜਿਹੜਾ ਕੋਈ ਬੀਜੇਗਾ ਉਹ ਫਲ ਭੋਗੇਗਾ। ਜੇ ਮੰਦ ਕਰਮ ਕਰੇਗਾ ਮੰਦ ਫਲ ਮਿਲੇਗਾ, ਜੇ ਚੰਗੇ ਕੰਮ ਕਰੇਗਾ ਚੰਗਾ ਫਲ ਮਿਲੇਗਾ। ਉਹ ਜੋ ਜੋ ਬੀਜੇਗਾ ਉਹ ਖਾਣਾ ਪੜੇਗਾ।
ਕਹੁ ਨਾਨਕ ਭਗਤ ਸੋ ਹੈ ਦਰਬਾਰੇ।
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਹੜੇ ਮਹਾਰਾਜ ਦੇ ਭਗਤ ਹੈ ਉਹ ਦਰਬਾਰ ਸੱਚਖੰਡ ਵਿੱਚ ਸੋਹਦੇ ਹਨ, ਸਰੀਰ ਵਿੱਚ ਸਥਿਤ ਹੋਏ ਹੋਏ।
ਮਨਮੁਖ ਸਦਾ ਭਵਾਤ।
ਇਹ ਸਾਧ ਸੰਗਤ ਦਰਬਾਰ 'ਚ ਵੀ ਸੋਹਦੇ ਹਨ। ਜਿਹੜੇ ਮਨਮੁਖ ਉਹ ਸਦਾ ਜੂਨਾਂ 'ਚ ਘੁੰਮਦੇ ਰਹਿੰਦੇ ਆ, ਵਾਸਨਾ ਕਰਕੇ ਘੁੰਮਦੇ ਰਹਿੰਦੇ ਹਨ।